ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਅੱਜ 9 ਜੁਲਾਈ ਦਿੱਲੀ 'ਚ ਹੋ ਰਹੀ ਹੈ ਇੱਕ ਫੈਸਲਾਕੁਨ meeting. ਮੁੱਦਾ ਹੈ ਸਤਲੁਜ ਜਮਨਾ ਲਿੰਕ ਯਾਨੀ ਕਿ SYL ਨਹਿਰ, ਜੋ ਸਾਲਾਂ ਤੋਂ ਪੰਜਾਬ ਅਤੇ ਹਰਿਆਣਾ ਦੇ ਵਿਚਕਾਰ ਖਿੱਚ ਦਾ ਕਾਰਨ ਬਣਿਆ ਹੋਇਆ ਹੈ। ਇਹ meeting ਕੇਂਦਰ ਸਰਕਾਰ ਦੀ ਕੋਸ਼ਿਸ਼ ਤੇ ਬੁਲਾਈ ਗਈ ਹੈ ਤੇ ਇਹ ਚੌਥੀ ਵਾਰ ਹੈ ਜਦੋਂ ਦੋਵੇਂ ਰਾਜ ਇੱਕੋ ਮੇਜ਼ ਦੇ ਉੱਤੇ ਹੋਣਗੇ ਆਹਮੋ ਸਾਹਮਣੇ। SYL ਨਹਿਰ ਦੀ ਕੁੱਲ ਲੰਬਾਈ 212 ਕਿਲੋਮੀਟਰ ਦੇ ਕਰੀਬ ਹੈ। ਇਹ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਹਰਿਆਣਾ ਆਪਣਾ 92 ਕਿਲੋਮੀਟਰ ਹਿੱਸਾ ਬਣਾ ਕੇ ਤਿਆਰ ਕਰ ਚੁੱਕਾ ਹੈ, ਪਰ ਪੰਜਾਬ ਦਾ 122 ਕਿਲੋਮੀਟਰ ਹਿੱਸਾ ਅਜੇ ਵੀ ਅਧੂਰਾ ਪਿਆ ਹੋਇਆ ਹੈ। 2002 ਦੇ ਸੁਪਰੀਮ ਕੋਰਟ ਨੇ ਹਰਿਆਣਾ ਦੇ ਹੱਕ 'ਚ ਫੈਸਲਾ ਦਿੱਤਾ ਸੀ ਤੇ ਪੰਜਾਬ ਨੂੰ ਨਹਿਰ ਦਾ ਕੰਮ ਮੁਕੰਮਲ ਕਰਨ ਦੇ ਹੁਕਮ ਜਾਰੀ ਕੀਤੇ ਗਏ ਸਨ, ਪਰ ਇਸ ਦੇ ਜਵਾਬ ਦੇ ਵਿੱਚ 2004 'ਚ ਪੰਜਾਬ ਦੇ ਤਤਕਾਲੀਨ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਵਿਧਾਨ ਸਭਾ 'ਚ ਇੱਕ ਕਾਨੂੰਨ ਪੇਸ਼ ਕੀਤਾ, 1981 ਵਾਲਾ ਸਮਝੌਤਾ ਰੱਦ ਕਰ ਦਿੱਤਾ। ਅੱਜ ਦੀ meeting ਦੀ ਅਗਵਾਈ ਕਰ ਰਹੇ ਨੇ ਨਵੇਂ ਜਲ ਸ਼ਕਤੀ ਮੰਤਰੀ ਆਰ ਪਾਟਿਲ। ਇਹ ਉਹਨਾਂ ਦੀ ਪਹਿਲੀ SYL meeting ਹੋਣ ਜਾ ਰਹੀ ਹੈ। ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਿੱਲੀ ਦੇ ਵਾਸਤੇ ਰਵਾਨਾ ਹੋ ਚੁੱਕੇ ਨੇ। ਇਸ ਤੋਂ ਪਹਿਲਾਂ ਵੀ ਕਾਫੀ ਵਾਰ ਮੀਟਿੰਗਾਂ ਹੋ ਚੁੱਕੀਆਂ ਨੇ। ਪਹਿਲੀ meeting 18 ਅਗਸਤ 2020 ਨੂੰ ਹੋਈ ਸੀ ਤੇ ਦੂਜੀ meeting 14 ਅਕਤੂਬਰ 2022 ਨੂੰ ਹੋਈ। ਤੀਜੀ meeting 4 ਜਨਵਰੀ 2023 ਨੂੰ ਹੋਈ, ਪਰ ਕੋਈ ਵੀ ਨਤੀਜਾ ਸਾਹਮਣੇ ਨਿਕਲ ਕੇ ਨਹੀਂ ਆਇਆ, ਜਿਸ ਦੇ ਚੱਲਦਿਆਂ ਪੰਜਾਬ ਦੀ ਮੇਜ਼ਬਾਨੀ ਇਸ ਮਾਮਲੇ ਦੇ ਉੱਤੇ ਕਾਫੀ ਜ਼ਿਆਦਾ ਸਪਸ਼ਟ ਹੁੰਦੀ ਨਜ਼ਰ ਆਉਂਦੀ ਹੈ ਤੇ ਪੰਜਾਬ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਸਾਡੇ ਕੋਲ ਆਪਣੀ ਜ਼ਰੂਰਤ ਲਈ ਵੀ ਪਾਣੀ ਨਹੀਂ ਹੈ, ਅਸੀਂ ਕਿਸੇ ਹੋਰ ਨੂੰ ਨਹੀਂ ਦੇ ਸਕਦੇ। ਇਹ ਗੱਲ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੀ ਕਾਫੀ ਵਾਰੀ ਕਹਿ ਚੁੱਕੇ ਨੇ। ਉਹ ਆਪਣੇ ਅਕਸਰ ਭਾਸ਼ਣਾਂ ਦੇ ਵਿੱਚ ਕਹਿੰਦੇ ਨਜ਼ਰ ਆਉਂਦੇ ਨੇ ਕਿ ਅਸੀਂ ਆਪਣਾ ਪਾਣੀ ਕਿਸੇ ਨੂੰ ਵੀ ਨਹੀਂ ਦੇਵਾਂਗੇ। ਅੱਜ ਦੀ meeting ਵਿੱਚ ਭਗਵੰਤ ਮਾਨ ਇਹੀ ਰੁਖ ਸਿੱਧਾ ਰੱਖ ਸਕਦੇ ਨੇ। ਅੱਜ ਦੀ meeting 'ਚ ਜਮੁਨਾ ਸਤਲੁਜ ਲਿੰਕ ਤੇ ਵੀ ਗੱਲ ਹੋ ਸਕਦੀ ਹੈ ਤੇ ਪੰਜਾਬ ਆਪਣੇ ਪਾਣੀ 'ਚ ਹਿੱਸੇਦਾਰੀ ਦੀ ਮੰਗ ਵੀ ਰੱਖ ਸਕਦਾ ਹੈ। ਇਸ ਨਾਲ ਮਾਮਲਾ ਹੋਰ ਵੀ ਜ਼ਿਆਦਾ ਗੰਭੀਰ ਹੁੰਦਾ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਸਵਾਲ ਉੱਠਦੇ ਵੀ ਨਜ਼ਰ ਆ ਰਹੇ ਨੇ ਕਿ ਇਹ ਚੌਥੀ meeting ਕੋਈ ਹੱਲ ਲਿਆਉਣ ਵਿੱਚ ਕਾਮਯਾਬ ਹੋਵੇਗੀ ਜਾਂ ਨਹੀਂ, ਇਹ ਵੀ ਪਹਿਲਿਆਂ ਤਿੰਨਾਂ ਮੀਟਿੰਗਾਂ ਵਾਂਗ ਬਿਨਾਂ ਨਤੀਜੇ ਦੇ ਖਤਮ ਹੋ ਜਾਵੇਗੀ। ਕਿਤੇ ਨਵੇਂ ਜਲ ਸ਼ਕਤੀ ਮੰਤਰੀ ਇੱਕ ਨਵੀਂ ਦਿਸ਼ਾ ਦੇਣ ਵਿੱਚ ਕਾਮਯਾਬ ਹੋਣਗੇ ਜਾਂ ਨਹੀਂ, ਜਾਂ Punjab-Haryana ਦੇ ਵਿਚਕਾਰ ਇਹ ਪਾਣੀ ਦੀ ਲਕੀਰ ਹੋਰ ਗਹਿਰੀ ਹੋ ਜਾਵੇਗੀ। ਇਹਨਾਂ ਸਾਰੀਆਂ ਅਪਡੇਟਸ ਦੇ ਨਾਲ ਨਾਲ ਜਦੋਂ ਕੋਈ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।